ਸਤਿਕਾਰਯੋਗ ਸਾਧ ਸੰਗਤ ਜੀਓ, ਗੁਰੂ ਸਾਹਿਬ ਜੀਆਂ ਦੀ ਅਪਾਰ ਕਿਰਪਾ ਸਦਕਾ ਅੱਜ ਦੇ ਪਾਵਨ ਸ੍ਰੀ ਮੁਖਵਾਕ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਧਨਾਸਰੀ ਰਾਗ ਦੇ ਵਿੱਚ ਉਚਾਰਨ ਕੀਤੀ ਪਵਿੱਤਰ ਬਾਣੀ ਦੇ ਵਿੱਚੋਂ ਸਾਡੇ ਸਾਰਿਆਂ ਉੱਤੇ ਕਿਰਪਾ ਹੋਈ ਹੈ। ਅੱਜ ਦੇ ਪਾਵਨ ਵਚਨਾਂ ਦੁਆਰਾ ਗੁਰੂ ਸਾਹਿਬ ਜੀ ਸਾਨੂੰ ਸਮਝਾਉਂਦੇ ਹਨ ਕਿ ਇੱਕ ਪ੍ਰਮਾਤਮਾ ਦਾ ਨਾਮ ਜਪਣ ਨਾਲ ਮਨ ਨੂੰ ਸ਼ਾਂਤੀ ਪ੍ਰਾਪਤ ਹੋ ਸਕਦੀ ਹੈ। ਹੋਰ ਜਿੰਨੇ ਵੀ ਤਰੀਕੇ ਹਨ ਉਹਨਾਂ ਬਾਬਤ ਗੁਰੂ ਸਾਹਿਬ ਜੀ ਸਮਝਾਉਂਦੇ ਨੇ ਵੀ ਲੋਕ ਕੋਈ ਦੇਵ ਪੂਜਾ ਕਰਦਾ, ਕੋਈ ਤੀਰਥਾਂ 'ਤੇ ਇਸ਼ਨਾਨ ਕਰਦਾ, ਕੋਈ ਪੁੱਠੇ ਲਟਕ ਕੇ ਭਗਤੀ ਕਰਦਾ। ਕਿੰਨੇ ਤਰੀਕਿਆਂ ਦੇ ਨਾਲ ਉਸ ਪਰਮਾਤਮਾ ਨੂੰ ਪਾਉਣ ਦੇ ਲਈ ਯਤਨ ਕੀਤੇ ਜਾ ਰਹੇ ਹਨ, ਪਰ ਮਨ ਨੂੰ ਸ਼ਾਂਤੀ ਪ੍ਰਾਪਤ ਨਹੀਂ ਹੋ ਰਹੀ। ਇਸ ਬਾਬਤ ਗੁਰੂ ਸਾਹਿਬ ਜੀ ਸਮਝਾਉਂਦੇ ਨੇ ਵੀ ਭਾਈ ਪ੍ਰਭ ਜੀ ਕੋ ਨਾਮ ਜਪਤ ਮਨ ਚੈਨ। ਰਹਾਉ ਵਾਲੀਆਂ ਪੰਕਤੀਆਂ ਵਿੱਚ ਗੁਰੂ ਸਾਹਿਬ ਕਿਰਪਾ ਕਰਦੇ ਨੇ ਵੀ ਪਰਮਾਤਮਾ ਦਾ ਨਾਮ ਜਪਿਆਂ ਹੀ ਮਨ ਨੂੰ ਸ਼ਾਂਤੀ ਤੇ ਰੱਜ ਪ੍ਰਾਪਤ ਹੋ ਸਕਦਾ ਹੈ। ਬਹੁ ਪ੍ਰਕਾਰ ਖੋਜੈ ਸਭ ਤਾਕੋ ਬਿਖਮ ਨ ਜਾਈ ਨੈਣ। ਬਹੁ ਪ੍ਰਕਾਰ ਦਾ ਮਤਲਬ ਹੈ ਕਈ ਤਰੀਕਿਆਂ ਨਾਲ ਸਾਰੇ ਲੋਕ ਕਈ ਤਰੀਕਿਆਂ ਨਾਲ ਉਸ ਪਰਮਾਤਮਾ ਨੂੰ ਲੱਭਦੇ ਹਨ, ਪਰ ਸਿਮਰਨ ਤੋਂ ਬਿਨਾਂ ਉਸ ਨੂੰ ਲੱਭਣਾ ਮਹਾਰਾਜ ਸਾਹਿਬ ਕਹਿੰਦੇ ਨੇ ਵੀ ਔਖਾ ਹੈ, ਉਹ ਲੱਭ ਨਹੀਂ ਸਕੀਦਾ। ਇਸੇ ਕਰਕੇ ਗੁਰੂ ਸਾਹਿਬ ਜੀ ਅੱਜ ਦੇ ਪਾਵਨ ਬਚਨਾਂ ਦੁਆਰਾ ਸ਼ਬਦ ਦੀਆਂ ਪਹਿਲੀਆਂ ਪੰਕਤੀਆਂ ਵਿੱਚ ਫਰਮਾਨ ਕਰਦੇ ਨੇ, ਪੂਜਾ ਵਰਤ ਤਿਲਕ ਇਸ਼ਨਾਨਾ ਪੁੰਨ ਦਾਨ ਬਹੁ ਦੈਨ। ਵੀ ਲੋਕ ਦੇਵ ਪੂਜਾ ਕਰਦੇ, ਕੋਈ ਵਰਤ ਰੱਖਦਾ, ਕੋਈ ਮੱਥੇ ਉੱਤੇ ਤਿਲਕ ਲਾਉਂਦਾ, ਕੋਈ ਤੀਰਥਾਂ 'ਤੇ ਇਸ਼ਨਾਨ ਕਰਦਾ, ਕੋਈ ਗਰੀਬਾਂ ਨੂੰ ਬੜੇ ਪੁੰਨ ਦਾਨ ਕਰਦਾ। ਪਰ ਮਹਾਰਾਜ ਸਾਹਿਬ ਕਹਿੰਦੇ ਕਹੂੰ ਨਾ ਭੀਜੈ ਸੰਜਮ ਸੁਆਮੀ ਬੋਲੇ ਮੀਠੇ ਬੈਨ।
ਕਈ ਲੋਕ ਮਿੱਠੇ ਮਿੱਠੇ ਬੋਲ ਬੋਲਦੇ ਆ, ਉੱਪਰੋਂ ਮਿੱਠੇ ਹੁੰਦੇ ਆ, ਪਰ ਕਹਿੰਦੇ ਅਜਿਹੀ ਕਿਸੇ ਵੀ ਜੁਗਤ ਨਾਲ ਉਹ ਮਾਲਕ ਪਰਮਾਤਮਾ ਖੁਸ਼ ਨਹੀਂ ਹੁੰਦਾ। ਪ੍ਰਭ ਜੀ ਕੋ ਨਾਮ ਜਪਤ ਮਨ ਚੈਨ। ਇਸੇ ਕਰਕੇ ਗੁਰੂ ਸਾਹਿਬ ਕਹਿੰਦੇ ਨੇ ਵੀ ਪਰਮਾਤਮਾ ਦਾ ਨਾਮ ਜਪਿਆਂ ਹੀ ਚੈਨ ਔਰ ਰੱਜ ਪ੍ਰਾਪਤ ਹੁੰਦਾ ਹੈ। ਕਈ ਤਰੀਕਿਆਂ ਨਾਲ ਲੋਕ ਉਸ ਪਰਮਾਤਮਾ ਨੂੰ ਲੱਭਦੇ ਹਨ, ਪਰ ਸਿਮਰਨ ਤੋਂ ਬਿਨਾਂ ਉਹਨੂੰ ਲੱਭਣਾ ਔਖਾ ਹੈ। ਰਹਾਉ। ਜਾਪ ਤਾਪ ਭਰਮਨ ਵਸੁਧਾ ਕਰ, ਉਰਦ ਤਾਪ ਲੈ ਗੈਨ। ਜਪ ਤਪ ਕਰਕੇ, ਭਰਮਨ ਦਾ ਮਤਲਬ ਹੈ ਭਰਮਨ ਬੁੱਧਾ ਵਸੁਧਾ ਕਰ, ਵੀ ਸਾਰੀ ਧਰਤੀ ਦਾ ਚੱਕਰ ਲਾ ਕੇ। ਉਰਦ, ਉਰਦ ਕਹਿੰਦੇ ਨੇ ਉਲਟਾ ਹੋਣਾ, ਤਾਪ ਕਹਿੰਦੇ ਨੇ ਤਪ ਕਰਨਾ, ਵੀ ਉਲਟੇ ਹੋ ਕੇ ਤਪ ਕਰਨਾ। ਉਲਟਾ ਕਿਵੇਂ? ਵੀ ਸਿਰ ਥੱਲੇ ਨੂੰ ਤੇ ਪੈਰ ਉੱਪਰ ਨੂੰ। ਉਰਦ ਤਾਪ ਲੈ ਗੈਨ, ਗੈਨ ਕਹਿੰਦੇ ਨੇ ਆਕਾਸ਼, ਗਗਨ ਜਾਂ ਦਸਮ ਦਵਾਰ। ਦਸਮ ਦਵਾਰ ਵਿੱਚ ਪ੍ਰਾਣ ਚਾੜ੍ਹਨੇ। ਮਹਾਰਾਜ ਕਹਿੰਦੇ ਇਹ ਲੋਕ ਕਿੰਨੇ ਤਰੀਕੇ ਕਰਦੇ ਨੇ, ਕੋਈ ਜਪ ਤਪ ਕਰਦਾ, ਕੋਈ ਸਾਰੀ ਧਰਤੀ ਦਾ ਚੱਕਰ ਲਾ ਕੇ, ਕੋਈ ਸਿਰ ਭਾਰ ਤਪ ਕਰਕੇ, ਕੋਈ ਪ੍ਰਾਣ ਦਸਮ ਦਵਾਰ ਚਾੜ੍ਹ ਕੇ। ਇਹ ਬਿਧ ਨ ਪਤੀਆਨੋ ਠਾਕੁਰ, ਜੋਗ ਜੁਗਤ ਕਰ ਜੈਨ। ਜੋਗ ਮਤ ਦੀਆਂ ਜੁਗਤੀਆਂ ਕਰਕੇ, ਜੈਨ ਮਤ ਦੀਆਂ ਜੁਗਤੀਆਂ ਕਰਕੇ, ਪਰ ਕਹਿੰਦੇ ਇਹਨਾਂ ਤਰੀਕਿਆਂ ਨਾਲ ਵੀ ਉਹ ਮਾਲਕ, ਉਹ ਪਰਮਾਤਮਾ ਨਹੀਂ ਪਤੀਜਦਾ, ਨਹੀਂ ਖੁਸ਼ ਹੁੰਦਾ। ਅੰਮ੍ਰਿਤ ਨਾਮ ਨਿਰਮੋਲਕ ਹਰ ਜਸ, ਤਿਨ ਪਾਇਓ ਜਿਸ ਕਿਰਪੈਨ। ਮਹਾਰਾਜ ਕਹਿੰਦੇ ਨੇ ਵੀ ਪਰਮਾਤਮਾ ਦਾ ਨਾਮ ਆਤਮਿਕ ਜੀਵਨ ਵਾਲਾ ਹੈ। ਪਰਮਾਤਮਾ ਦੀ ਸਿਫਤ ਸਲਾਹ ਇੱਕ ਐਸਾ ਪਦਾਰਥ ਹੈ ਜਿਸ ਦਾ ਕੋਈ ਮੁੱਲ ਨਹੀਂ ਪੈ ਸਕਦਾ। ਇਹ ਦਾਤ ਉਸ ਮਨੁੱਖ ਨੇ ਹਾਸਲ ਕੀਤੀ ਜਿਸ ਉੱਤੇ ਮਾਲਕ ਨੇ, ਪਰਮਾਤਮਾ ਨੇ ਕਿਰਪਾ ਕੀਤੀ। ਉਹਦੀ ਕਿਰਪਾ ਦੇ ਪਾਤਰ ਬਣਨ ਦੇ ਲਈ ਨਿੱਤ ਉਹਦੇ ਮਾਲਕ ਦੇ ਚਰਨਾਂ ਨਾਲ ਜੁੜਦੇ ਰਹੀਏ, ਸਿਮਰਨ ਕਰਦੇ ਰਹੀਏ। ਜਦੋਂ ਉਹਦੀ ਕਿਰਪਾ ਹੋ ਗਈ ਤੇ ਸਾਧ ਸੰਗਤ ਫਿਰ ਉਹ ਅੰਮ੍ਰਿਤ ਨਾਮ ਨਿਰਮੋਲਕ ਜਿਹੜਾ ਜਿਹਦਾ ਕੋਈ ਮੁੱਲ ਨਹੀਂ, ਉਹ ਪ੍ਰਾਪਤ ਹੋ ਜਾਏਗਾ। ਸਾਧ ਸੰਗ ਰੰਗ ਪ੍ਰਭ ਭੇਟੇ, ਨਾਨਕ ਸੁਖ ਜਨ ਰੈਣ। ਸਤਿਗੁਰੂ ਜੀ ਸੁਣਾਉਂਦੇ ਨੇ, ਹੇ ਨਾਨਕ ਆ ਕੇ ਕਿ ਭਾਈ ਗੁਰੂ ਦੀ ਸੰਗਤ ਦੇ ਰਾਹੀਂ ਪ੍ਰੇਮ ਰੰਗ ਵਿੱਚ ਜੁੜ ਕੇ ਜਿਸ ਮਨੁੱਖ ਨੂੰ ਪ੍ਰਮਾਤਮਾ ਜੀ ਮਿਲੇ, ਉਸ ਮਨੁੱਖ ਦੀ ਜੀਵਨ ਰਾਤ ਸੁੱਖ ਤੇ ਆਨੰਦ ਨਾਲ ਬੀਤਦੀ ਹੈ। ਆਓ ਗੁਰੂ ਸਾਹਿਬ ਕਿਰਪਾ ਕਰਨ।
ਅੱਜ ਦੇ ਪਾਵਨ ਵਚਨਾਂ ਦੁਆਰਾ ਗੁਰੂ ਸਾਹਿਬ ਸਾਨੂੰ ਸਮਝਾਉਂਦੇ ਹਨ ਕਿ ਉਸ ਪਰਮਾਤਮਾ ਨੂੰ ਪਾਉਣ ਦੇ ਲਈ ਪਰਮਾਤਮਾ ਦਾ ਨਾਮ ਜਪਦੇ ਰਹੀਏ, ਸਿਮਰਨ ਭਜਨ ਬੰਦਗੀ ਕਰਦੇ ਰਹੀਏ। ਇਸੇ ਤਰੀਕੇ ਨਾਲ ਹੀ ਉਹ ਪਰਮਾਤਮਾ ਮਿਲ ਸਕਦਾ ਹੈ। ਸਦਾ ਆਨੰਦ ਚਿੱਤ ਰਹਿ ਕੇ ਆਪਣੇ ਆਪ ਨੂੰ ਸਤਸੰਗਤ ਪਰਮਾਤਮਾ ਦੇ ਹਵਾਲੇ ਕਰਕੇ ਨਿਤ ਸਿਮਰਨ ਕਰਦੇ ਰਹੀਏ, ਇਸੇ ਵਿੱਚ ਹੀ ਸਾਡਾ ਸਭ ਦਾ ਭਲਾ ਹੈ। ਮਹਾਰਾਜ ਕਿਰਪਾ ਕਰਨ, ਸਭਨਾਂ ਉੱਪਰ ਮਿਹਰ ਭਰਿਆ ਹੱਥ ਰੱਖਣ, ਸਭਨਾਂ ਨੂੰ ਨਾਮਦਾਨ ਤੰਦਰੁਸਤੀ ਦੀਆਂ ਦਾਤਾਂ ਬਖਸ਼ਣ, ਸਰਬੱਤ ਦੇ ਭਲੇ ਦੀ ਅਰਦਾਸ, ਨਗਰ ਵਿੱਚ ਆਪਸੀ ਪ੍ਰੇਮ ਪਿਆਰ ਇਤਫਾਕਤਾ ਦੀ ਅਰਦਾਸ ਤੇ ਗੁਰੂ ਘਰ ਦੀਆਂ ਸੇਵਾਵਾਂ ਪਾਤਸ਼ਾਹ ਸਭਨਾਂ ਦੇ ਮਨਾਂ ਪ੍ਰੇਰ ਕੇ ਆਪ ਲੈ ਲੈਣ। ਨਿਤ ਅਰਦਾਸ ਕਰਦੇ ਰਹੀਏ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।